ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਉਹਨਾਂ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਅਰਨੀਵਾਲਾ ਥਾਣਾ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਐਸਐਚਓ ਅਰਨੀਵਾਲਾ ਸ਼੍ਰੀ ਤਰਸੇਮ ਚੰਦ ਸ਼ਰਮਾ ਉਹਨਾਂ ਵੱਲੋਂ ਨਾਕਾ ਲਗਾਇਆ ਸੀ ਟਿੱਪਾਂ ਵਾਲੀ ਪੁਲ ਦੇ ਉੱਤੇ। ਮੁਖਬਰੀ ਹੋਈ ਕਿ ਆਕਾਸ਼ਦੀਪ ਉਰਫ ਲੱਡੂ ਪੁੱਤਰ ਗੁਰਦੇਵ ਸਿੰਘ, ਅਮਨਦੀਪ ਸਿੰਘ ਉਰਫ ਅਮਨੀ ਪੁੱਤਰ ਜੋਗਿੰਦਰ ਸਿੰਘ ਅਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਖੁਸ਼ਪ੍ਰੀਤ ਸਿੰਘ ਉਰਫ ਜੋਬਨ ਪੁੱਤਰ ਮਨਜੀਤ ਸਿੰਘ ਵਾਸੀ ਅਰਨੀਵਾਲਾ ਸ਼ੇਖ ਸੁਭਾਨ, ਇਹਨਾਂ ਨੇ ਮਿਤੀ ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਅਸ਼ੋਕ ਕੁਮਾਰ ਪੁੱਤਰ ਗਹਿਣਾ ਰਾਮ ਵਾਸੀ ਕੁਹਾੜਿਆਂ ਵਾਲੀ ਕੋਲੋਂ ਸ਼ਾਮ ਨੂੰ ਸਾਢੇ ਅੱਠ ਵਜੇ, ਜਦੋਂ ਇਹ ਆਪਣੀ ਦੁਕਾਨ ਪੰਨੀ ਵਾਲਾ ਫੱਤਾ ਨੂੰ ਬੰਦ ਕਰਕੇ ਆਪਣੇ ਪਿੰਡ ਕੁਹਾੜਿਆਂ ਵਾਲੀ ਆ ਰਹੇ ਸੀ, ਤਾਂ ਇਹਨਾਂ ਨੇ ਕਾਪਾ ਅਤੇ ਇੱਕ ਕਿਰਪਾਨ ਦਿਖਾ ਕੇ ਮੋਟਰਸਾਈਕਲ ਪਲੈਟੀਨਾ, ਜਿਹਦਾ ਨੰਬਰ ਪੀ ਬੀ ਬਾਈ ਕਿਊ ਇਕਿਆਸੀ ਤਰੇਹਠ ਹੈ, ਰੰਗ ਕਾਲਾ, ਇੱਕ ਪਰਸ ਜਿਹਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਸੀ ਅਤੇ ਇੱਕ ਐਮ ਆਈ ਦਾ ਮੋਬਾਈਲ ਇਹ ਤੋਂ ਖੋਹ ਲਿਆ। ਮੁਖਬਰੀ ਹੋਣ ਤੇ ਨਾਕਾ ਲੱਗਣ ਤੇ ਏਐਸਆਈ ਰਵੀ ਕੁਮਾਰ ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ, ਜਿਹੜਾ ਚੋਰੀ ਦਾ ਮੋਟਰਸਾਈਕਲ, ਐਮ ਆਈ ਮੋਬਾਈਲ ਤੇ ਕਾਪਾ ਤੇ ਕਿਰਪਾਨ ਬਰਾਮਦ ਕਰ ਲਏ ਨੇ ਤੇ ਇਹਨਾਂ ਨੂੰ ਚਾਰਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਵਾਂ ਮੁਜਰਮ ਅਜੇ ਭਗੌੜਾ ਹੈ ਤੇ ਜਿਹੜੀ ਪੈਸਿਆਂ ਦੀ ਰਿਕਵਰੀ ਉਸ ਤੋਂ ਕੀਤੀ ਜਾਏਗੀ, ਕਿਉਂਕਿ ਪੈਸੇ ਸਾਰੇ ਉਸ ਪਾਸ ਹਨ ਤੇ ਅੱਜ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ। ਤੇ
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਕਿਸੇ ਤਰ੍ਹਾਂ ਕੋਈ ਦਰਜ ਹੈ ਜੀ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਰ ਇਹਨਾਂ ਦੀ ਕੋਈ ਸ਼ਮੂਲੀਅਤ ਹੋਰ ਕਿਸੇ ਵਾਰਦਾਤ ਦੇ ਵਿੱਚ ਹੋਈ ਤਾਂ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਜਾਵੇਗਾ।
ਸਰ, ਇਹ ਪਤਾ ਚੱਲਿਆ ਜੀ ਵੀ ਇਹਨਾਂ ਮੁਜਰਮਾਂ ਵਿੱਚ ਜਿਹੜੇ ਹੈਗੇ ਆ ਕੋਈ ਨਾਬਾਲਗ ਵੀ ਬੱਚੇ ਹੈਗੇ ਜੀ?
ਹਾਂ, ਦੋ ਬੱਚੇ ਨਾਬਾਲ ਨਾਬਾਲਗ ਨੇ ਤੇ ਇਹਨਾਂ ਦੀ ਚੌਦਾਂ ਪੰਦਰਾਂ ਸਾਲ ਉਮਰ ਹੈ।
ਜੀ।
ਅਰਸ਼ਦੀਪ ਹੈ, ਉਹ ਚੌਦਾਂ ਕੁ ਸਾਲ ਦਾ ਹੈ, ਜਿਹੜਾ ਖੁਸ਼ਪ੍ਰੀਤ ਹੈ ਉਹਦੀ ਛੋਟੀ ਉਮਰ ਹੈ।
ਸਰ, ਇਹਨਾਂ ਕੋਲ ਕੋਈ ਵੈਪਨ ਵੀ ਅਹ, ਬਰਾਮਦ ਹੋਏ ਨੇ?
ਵੈਪਨ ਇਹਨਾਂ ਤੋਂ ਇੱਕ ਕਾਪਾ ਤੇ ਕਿਰਪਾਨ ਹੀ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਸੀ।
ਸਰ, ਇਹ ਜਿਹੜੇ ਅ, ਘਟਨਾ ਵਾਪਰੀ ਹੈ ਟਿੱਬਾਂ ਵਾਲੀ, ਉੱਥੇ ਪਹਿਲਾਂ ਨਾਕਾ ਲੱਗਿਆ ਹੁੰਦਾ ਸੀ ਆ। ਇਹ ਨਾਕਾ ਨਾ ਹੋਣ ਕਰਕੇ, ਵਜ੍ਹਾ ਕਰਕੇ ਵੀ ਇਹ ਕੁਛ ਮੰਨ ਲਓ ਵਾਰਦਾਤ ਕੀਤਾ ਗਿਆ।
ਕਈ ਵਾਰੀ ਫੋਰਸ ਦੀ ਮੂਵਮੈਂਟ ਇੱਧਰ ਉੱਧਰ ਹੋ ਜਾਂਦੀ ਹੈ ਤੇ ਨਾਕਾ ਕਈ ਵਾਰ ਸ਼ਿਫਟ ਹੋ ਜਾਂਦਾ ਹੈ ਤੇ ਇਸ ਕਰਕੇ ਕਈ ਵਾਰੀ ਇੱਦਾਂ ਚਾਂਸ ਹੋ ਸਕਦੇ ਨੇ।
ਆਗਾਮੀ ਚੋਣਾਂ ਆ ਰਹੀਆਂ ਜੀ ਲੋਕ ਸਭਾ ਦਾ, ਤੇ ਉਹਨਾਂ ਵਾਸਤੇ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਆ ਜੀ ਆਪਣੀ?
ਆਗਾਮੀ ਚੋਣਾਂ ਦੇ ਵਿੱਚ ਅਸੀਂ ਪੂਰਾ ਜਿਸ ਤਰ੍ਹਾਂ ਗਾਈਡਲਾਈਨ ਆ ਰਹੀਆਂ ਨੇ ਇਲੈਕਸ਼ਨ ਕਮਿਸ਼ਨ ਵੱਲੋਂ, ਉਸੇ ਤਰ੍ਹਾਂ ਅਸੀਂ ਪੂਰਾ ਕਾਰਵਾਈ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਵੈਪਨ ਜਮ੍ਹਾਂ ਕਰਾਉਣੇ, ਸਾਰੇ ਵੈਪਨ ਜਮ੍ਹਾਂ ਕਰਾਏ ਜਾ ਰਹੇ ਨੇ, ਕਿਉਂਕਿ ਕਿਸੇ ਨੂੰ ਵੀ ਵੈਪਨ, ਲਾਇਸੈਂਸੀ ਵੈਪਨ ਘਰ ਰੱਖਣ ਦੀ ਇਜਾਜ਼ਤ ਨਹੀਂ ਹੈ। ਤੇ ਜਿਹੜੇ ਕ੍ਰਿਮੀਨਲ ਬੰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਇੱਕ ਸੌ ਦਸ ਦੇ ਕਲੰਦਰ ਬਣਾਏ ਜਾ ਰਹੇ ਨੇ, ਪ੍ਰੀਵੈਂਟਿਵ ਐਕਸ਼ਨ ਕੀਤੇ ਜਾ ਰਹੇ ਨੇ ਤੇ ਵੱਧ ਤੋਂ ਵੱਧ ਇਲੈਕਸ਼ਨ ਨੂੰ ਆਪਣਾ ਅ, ਸ਼ਾਂਤੀਪੂਰਵਕ ਨੇਪਰੇ ਚਾੜ੍ਹਨ ਲਈ ਯਤਨ ਕੀਤੇ ਜਾ ਰਹੇ ਨੇ।
ਕਿਸੇ ਤਰ੍ਹਾਂ ਦੀ ਕੋਈ ਟੀਮ ਵਗੈਰਾ ਵੀ ਆਈ ਹੈ ਪੈਰਾਮਿਲਟਰੀ ਦੀ ਵੀ? ਟੀਮਾਂ ਪਹੁੰਚ ਗਈਆਂ ਆਪਣੇ ਕੋਲ?
ਨਹੀਂ, ਹਜੇ ਪੈਰਾਮਿਲਟਰੀ ਫੋਰਸਸ ਨਹੀਂ ਆਈ ਹੈਗੀ, ਕਿਉਂਕਿ ਕਈ ਫੇਸ ਦੇ ਵਿੱਚ ਇਹ ਇਲੈਕਸ਼ਨ ਹੋ ਰਹੀ ਹੈ ਆਪਣੇ ਦੇਸ਼ ਦੇ ਵਿੱਚ। ਜਦੋਂ ਆਪਣੀ ਵਾਰੀ ਆਏਗੀ, ਉਦੋਂ ਨੇੜੇ ਜਿਹੇ ਆਪਾਂ ਨੂੰ ਪੈਰਾਮਿਲਟਰੀ ਫੋਰਸ ਮਿਲੇਗੀ, ਫਿਰ ਉਸ ਹਿਸਾਬ ਨਾਲ ਇਹ ਇਲੈਕਸ਼ਨ ਕਰਵਾ ਦਿੱਤੀ ਜਾਏਗੀ।